ਵਰਲਡ ਦਾ ਬਹੁਤ ਵੱਡਾ ਨਾਮ ਗਾਇਕੀ ਦੀ ਦੁਨੀਆ ਦਾ ਬੱਬੂ ਮਾਨ ਦਾ ਕਹਿੰਦੇ ਅੱਜ ਖੁੱਲਾ ਖਾੜਾ ਲੱਗਣਾ ਹੈ, ਖੁੱਲਾ ਖਾੜਾ ਲੱਗਣਾ ਹੈ। ਆਓ ਪੁਆਇੰਟ ਇਸ ਵੇਲੇ ਧਾੜੀ ਦੇ ਹਿੱਸੇ 'ਚ ਵਧਾਇਆ ਦੀਪ ਦਬੁਰਜੀ ਵਾਲਾ, ਕਰਨ ਦੀ ਅਗਲੀ ਰੇਡ ਭੈੜੀ ਹੈ।
ਲਓ ਕਰਨ ਤਲਵਣੀਆਂ ਕਬੱਡੀ ਪਰ ਜੱਗਾ ਚੱਗਰ ਜੀ ਆਏ ਹੋਏ ਆ, ਹੈਪੀ ਧਾਲੀਵਾਲ ਜੀ ਪੁੱਜੇ, ਇੰਦਰਜੀਤ ਮੁੱਲਾਪੁਰ ਦੇ ਵੀ ਧੰਨਵਾਦ। ਲਓ ਸਾਹਮਣੇ ਨਵੂ ਚੀਮੇ ਦਾ ਚੇਲਾ, ਉਹ ਬਣਾਉਂਦਾ ਮੇਲਾ, ਤਲਵਣੀਏ ਕਰਨ ਦੀ ਪਈ ਰੇਡ, ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਗੱਭਰੂ ਦਾ ਬੋਲਾ ਹੈ ਧਾਵਾ ਤੇ ਜਾਫੀ ਨੇ ਠੱਲ ਪਾਉਣੀ ਮਿੱਤਰੋ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਦੁਨੀਆ ਕਬੱਡੀ ਦੀ ਫੈਰ ਕਰਨੇ ਕੀ ਚੜ੍ਹਦੇ ਕੀ ਲਹਿੰਦੇ ਤੇ ਬੱਦੋਵਾਲ ਦੇ ਮੇਲੇ ਤੇ
ਦੇਖ ਲੜਕਰੇ ਪੈਂਦੇ, ਦੇਖ ਲੜਕਰੇ ਪੈਂਦੇ। ਓ ਬੱਬੂ ਨਿਆਰਾ ਰਹਿ ਗਏ ਨਹੀਂ, ਦੁਨੀਆ ਖੁਸ਼ ਹੈ।
ਇੱਥੇ ਇੱਥੇ ਲੋਕਾਂ ਨੇ ਦੁਨੀਆ ਨੱਚਣ ਲਾਤੀ। ਆਹ ਲੋਕੀ ਝੂਮੀ ਜਾਂਦੇ ਆ, ਆਹ ਲੋਕੀ ਝੂਮੇ ਜਾਂਦੇ ਆ, ਕਬੱਡੀ ਕਬੱਡੀ ਹੋਈ ਜਾਂਦੀ ਆ। ਬੱਦੋਵਾਲ ਦਾ ਮੇਲਾ ਚੋਟੀ ਦਾ। ਉਹ ਸਾਹਮਣੇ ਵੇਖੋ ਰੋਕਰਿਆ ਪ੍ਰਦੀਪ, ਧੱਕ ਪਈ ਜਾਂਦੀ ਆ, ਧੱਕ ਪਈ ਜਾਂਦੀ ਆ, ਆਹ ਧੱਕ ਪਈ ਜਾਂਦੀ ਆ।
ਸਿਰਾ ਲੱਗਿਆ ਪਿਆ ਕਿ ਸਾਨੂੰ ਨੀ ਕਲਿੱਕਾਂ ਪੈਂਦੀਆਂ, ਸਾਨੂੰ ਹੁੰਦੇ ਨੀ ਵਿਊ ਮਟਿਆਰੇ, ਖਾੜਿਆਂ ਦਾ ਇਕੱਠ ਦੱਸਦਾ ਕੌਣ ਕਿੰਨੇ ਕੁ ਪਾਣੀ ਚ ਮਾਰੇ, ਆਹ ਖਾੜਿਆਂ ਦਾ ਇਕੱਠ ਦੱਸਦਾ। ਆਹ ਵੇਖ ਲੈ ਵੀ ਅੱਜ ਮੇਲਾ ਪੂਰਾ ਭਰਿਆ ਹੋਇਆ, ਫਾਈਨਲ ਮੈਚ ਹੈ। ਸਗਦੌਲਤ ਵਾਲੇ ਕਾਕੇ ਦੀ ਟੀਮ ਖੇਡ ਰਹੀ ਹੈ ਮਾਨਕ ਭਰਾਵਾਂ ਦੀ। ਮਾਨਕ ਕਬੱਡੀ ਕਲੱਬ ਫਗਵਾੜਾ, ਕੋਹਾਲੇ ਵਾਲਾ ਕਮਲਜੀਤ ਜੰਡ ਆਇਆ ਹੋਇਆ, ਆਹ ਦਬੁਰਜੀ ਵਾਲਾ, ਉਧਰ ਰਮਨ USA ਦੀ, ਰਾਣੇ ਬਲਾ ਚੌਰੀਏ ਦੀ, ਭੋਰੇ ਵਾਲੀ ਬਿੱਟੂ ਦੀ ਬਣਾਈ ਹੋਈ ਟੀਮ, ਸਾਹਮਣੇ ਦਬੁਰਜੀ ਵਾਲੇ ਦੀ ਰੇਡ ਖੇਡ ਮੈਦਾਨ ਦੇ ਵਿੱਚ। ਆਓ ਜਫਾ ਲੈ ਵੀ ਕਾਲੀ ਵਾਲਿਆ ਕਰ ਸਿਫਤ ਮੁੰਡੇ।
ਇਹ ਬੱਲੇ ਬੱਲੇ ਹੋ ਗਈ ਮਿੱਤਰੋ ਕਿ ਪੈਰ ਉਖੜਦੇ ਜਦ ਵੀ ਸੱਟ ਵੱਜਦੀ ਧੱਕੇ ਦੀ, ਉਹ ਜ਼ੋਰ ਜਵਾਨੀ ਵਾਲਾ ਨੱਪਦਾ ਸਰੀ ਖੜੱਪੇ ਦੀ, ਕਿ ਜੋ ਚੁੱਲ੍ਹੇ ਉੱਪਰ ਪਾਣੀ ਭਰ ਉਬਲਦਾ, ਔਰ ਰਾਜੇ ਖੇਲੇ ਵੇਖ ਨਜ਼ਾਰਾ ਔਰ ਦੀ ਧੁੱਦਲ ਦਾ, ਰਾਜੇ ਖੇਲੇ ਵੇਖ ਨਜ਼ਾਰਾ ਔਰ ਦੀ ਧੁੱਦਲ ਦਾ। ਉਹ ਬੱਲੇ ਬੱਲੇ ਹੋਈ ਜਾਂਦੀ ਆ, ਉਹ ਬੱਲੇ ਬੱਲੇ ਹੋਈ ਜਾਂਦੀ ਆ, ਬੱਦੋ ਦੇ ਕੱਪ ਤੇ ਉਹ ਨਜ਼ਾਰੇ ਵੱਜੇ ਪਏ ਆ।
ਆ ਜੱਗੂ ਸੈਦੋ ਵਾਲੀਆ ਤੁਰ ਪਿਆ ਮੇਰੇ ਵੀਰੋ ਇਸ ਵੇਲੇ। ਸੋਨੀ ਪੰਡਤ ਪੰਕਜ ਹੁਣੀ, ਘੋਗੇ ਹੁਣੀ, ਸੇਖੋ ਡੈਰੀ ਵਾਲੇ, ਗੋਲਡੀ ਭੀਮੇ ਹੋਣਾ ਦਾ, ਗੀਤੇ ਹੋਣਾ ਦਾ, ਲਲਤ ਵਾਲੇ, ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਹੈ, ਵੱਡੇ ਮਾਣ ਪੁੱਜਦੇ ਕਰਦੇ ਆ। ਸਾਹਮਣੇ ਜੱਗੂ ਦੀ ਪਈ ਹੋ ਰੇਡ, ਹੁਣ ਚਾਰ ਜਾਫੀਆਂ ਦੇ ਵਿੱਚ ਮਾਨਕ ਕਬੱਡੀ ਕਲੱਬ ਫਗਵਾੜਾ ਦੀ ਟੀਮ ਦਾ ਆ ਕਰਨ ਹੈ ਬੱਲੋ ਵਾਲੀ ਹੈ, ਪਰ ਸੈਦੋ ਵਾਲੀ ਹੈ ਜੱਗੂ ਅਗਲਾ ਨੰਬਰ ਆਪਣੀ ਟੀਮ ਲਈ ਵਧਾਉਂਦਾ ਹੈ।
ਉਧਰ ਕਹਿੰਦੇ ਨਾਥ ਸ਼ੀਆਂ ਦੌ ਦੇ ਨਾਲ ਯਾਰੀ ਪੱਕੀ ਆ ਪੰਨੂ ਬੱਦੋ ਵਾਲਗੇ ਦੀ। ਨਾਥ ਪੁੱਜਿਆ ਹੋਇਆ ਯਾਰੀ ਜੱਟ ਦੀ ਤੂਤ ਦਾ ਮੋਛਾ ਕਦੇ ਨਾ ਵਿਚਾਰਾਂ ਟੁੱਟਦੀ। ਨੀਨਾ ਸਾਡਾ ਵੀਰ ਉਹ ਵੀ ਪੁੱਜਿਆ ਹੋਇਆ। ਗੱਲਾਂ ਵੱਡੀਆਂ ਮੇਰੇ ਮਿੱਤਰੋ, ਸ਼ੀਆਂ ਦੌਦ ਵਾਲਾ ਨਾਲ ਧੰਨਵਾਦ ਕਰਾਂਗੇ ਡੇਢ ਕੇ। ਉਧਰ ਸਾਡੇ ਬਾਈ ਕਹਿੰਦੇ ਮਾਨ ਲੰਮੇ ਜੱਟਪੁਰੇ ਵਾਲਾ ਕੈਨੇਡਾ ਤੋਂ।
ਵੱਡੇ ਵੱਡੇ ਰੇਡਰਾਂ ਦੀ ਕੱਢਦਾ ਆਕੜ, ਕੌਡੀ 'ਚ ਖਾਰੂ ਪਾਈ ਫਿਰਦਾ, ਕਹਿੰਦੇ ਐਨ ਧਾਕੜ, ਐਨ ਧਾਕੜ ਕੌਡੀ 'ਚ ਖਾਰੂ ਪਾਈ ਫਿਰਦਾ, ਵੱਡੇ ਵੱਡੇ ਰੇਡਰਾਂ ਦੀ ਭੰਨਦਾ ਹੈ ਆਕੜ। ਐਨ ਕਹਿੰਦੇ ਕੌਡੀ 'ਚ ਖਾਰੂ ਪਾਈ ਫਿਰਦਾ ਧਾਕੜ, ਗੋਗੜੀਆਂ ਦਾ ਧਾਕੜ। ਧਾਕੜ ਨੇ ਬੱਲੇ ਬੱਲੇ ਕਰਵਾਈ ਪਈ ਹੈ ਖੇਡ ਮੈਦਾਨਾਂ ਵਿੱਚ ਮੇਰੇ ਵੀਰੋ। ਆਹ ਵੇਖਦਾ ਨਹੀਂ ਇਸ ਵੇਲੇ ਪਈ ਹੋ ਰੇਡ, ਚਾਰ ਜਾਫੀ ਤਿਆਰ ਨੇ। ਸੈਦੋਵਾਲ ਵਾਲਾ ਜੱਗੂ ਸਿਰੇ ਦੀਆਂ ਪਾ ਰਿਹਾ ਹੈ, ਸਿਰੇ ਦੀਆਂ ਪਾ ਰਿਹਾ ਹੈ ਸ਼ਕਰਪੁਰ ਦੀ ਟੀਮ ਲਈ। ਆਓ ਸਾਹਮਣੇ ਹੈਪੀ ਸਿੰਦੜਾ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਹੁਣ ਸਦੀਕ ਹੈ, ਕਾਕਾ ਹੈ, ਆਹ ਧਾਕੜ ਹੈ, ਫਰਿਆਦ ਸ਼ਾਜੀ ਮਲੂਕ ਦਾ ਪਿੰਡ ਸ਼ਕਰਪੁਰ, ਸ਼ਕਰਪੁਰ ਦੀ ਟੀਮ ਧਾਕੜ ਗੁੱਗੜੀ ਵਾਲੇ ਦਾ ਜੱਫਾ ਖੇਡ ਮੈਦਾਨ ਦੇ ਵਿੱਚ। ਰੀਪਲੇ ਦੀ ਮੰਗ ਹੈ, ਕੋਈ ਨਹੀਂ ਹੈਪੀ, ਕੋਈ ਡਾਊਟ ਹੈ ਤੇ ਰੀਪਲੇ ਲੈ ਲਓ, ਰੀਪਲੇ ਲੈ ਲਓ। ਆ ਕੋਈ ਨਹੀਂ, ਰੀਪਲੇ ਹੈ, ਲੈ ਲਓ ਜੇ ਕੋਈ ਮਿਸਟੇਕ ਹੋ ਜਾਂਦੀ ਹੈ। ਰੈਫਰੀ ਜੱਜ ਹੈ, ਰੈਫਰੀ ਰੱਬ ਨਹੀਂ। ਰੈਫਰੀ ਜੱਜ ਹੈ, ਰੈਫਰੀ ਰੱਬ ਨਹੀਂ। ਕਈ ਵਾਰ ਮਿਸਟੇਕ ਵੀ ਹੋ ਜਾਂਦੀ ਹੈ, ਤੁਸੀਂ ਰੀਪਲੇ ਲੈ ਸਕਦੇ ਹੋ, ਤੁਹਾਡਾ ਹੱਕ ਹੈ। ਕਲਿਆਣ ਵਾਲੇ ਬਲਕਰਨ ਦੀ ਰੇਡ ਪੈ ਰਹੀ ਹੈ।
ਲਓ ਸਾਹਮਣੇ ਬਲਕਰਨ ਕੰਡਿਆਲਾ ਵਾਲਾ ਕਬੱਡੀ ਪਾਉਂਦਾ ਹੋਇਆ, ਚਾਰ ਖਿਡਾਰੀ ਤਿਆਰ ਨੇ। ਗੱਭਰੂ ਦੀ ਪਈ ਹੋਈ ਰੇਡ, ਪੱਟ ਤੇ ਮੋਰ ਨੱਚਦਾ, ਉਹ ਡੋਲੇ ਤੇ ਸ਼ੇਰ ਬੁੱਕਦਾ, ਪਾਉਂਦਾ ਏ ਕਬੱਡੀ ਬੱਲੀਏ। ਪੁੱਤ ਹੈ ਸ਼ੌਕੀਨ ਜੱਟ ਦਾ, ਪੁੱਤ ਹੈ ਸ਼ੌਕੀਨ ਜੱਟ ਦਾ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਏ ਮੇਲਾ, ਮੇਲਾ ਗੂੰਜ ਉੱਠਿਆ। ਉਹ ਲਲਕਾਰੇ ਵੱਜਦੇ ਆ, ਉਹ ਚੀਕਾਂ ਪੈਂਦੀਆਂ। ਕੰਮਕਾਰ ਤੇਰਾ ਦੱਸ ਕੀ ਚੋਬਰਾ।